ਅਕਾਲ ਜੀ, ਸਵਾਗਤ ਹੈ ਤੁਹਾਡਾ ESM motivation channel ਤੇ। ਆਪਾਂ ਕਾਫੀ ਦੇਰ ਹੋ ਗਏ ਕੋਈ ਵੀਡੀਓ ਨਹੀਂ ਸੀ ਪਾਈ, ਪਰ ਹੁਣ ਇੱਕ ਮੁੱਦਾ ਜਿਹੜਾ ਕਾਫੀ ਭਖਿਆ ਹੋਇਆ, ਜਿਹੜਾ ਕਿ ਸਾਬਕਾ ਸੈਨਿਕ ਆਪਣੇ ਬੱਚਿਆਂ ਦੇ ਸਕਾਲਰਸ਼ਿਪ ਲੈਂਦੇ ਆ, ਇੱਕ ਬੱਚੇ ਦਾ 12,000 ਤੇ ਦੋ ਦਾ 24,000। ਉਹਦੇ ਸੰਬੰਧ ਦੇ ਵਿੱਚ ਹੁਣ ਜਿਹੜੀ ਵੈਬਸਾਈਟ ਹੈ KSB ਕੇਂਦਰੀ ਸੈਨਿਕ ਬੋਰਡ, ਉਹ ਪਈ ਹੈ ਬੰਦ, ਤਕਰੀਬਨ ਮਹੀਨੇ ਡੇਢ ਮਹੀਨੇ ਤੋਂ ਬੰਦ ਹੈ। ਹੁਣ ਕਾਫੀ ਦਿੱਕਤ ਇਹ ਆ ਰਹੀ ਹੈ ਕਿ ਜਿਨ੍ਹਾਂ ਨੇ ਪਹਿਲਾਂ ਅਪਲਾਈ ਕੀਤੀ ਸੀ ਉਹਨਾਂ ਦੇ ਪੈਸੇ ਨਹੀਂ ਆਏ ਤੇ ਉਹਨਾਂ ਦਾ ਜਿਹੜਾ ਸਟੇਟਸ ਹੈ ਉਹ ਵੀ ਨਹੀਂ ਚੈੱਕ ਹੋ ਰਿਹਾ, ਕਿਉਂਕਿ ਜਦੋਂ ਸਾਈਟ ਹੀ ਬੰਦ ਹੈ ਤਾਂ ਫਿਰ ਚੈੱਕ ਕਿਵੇਂ ਹੋਊਗਾ? ਹੁਣ KSB site ਬੰਦ ਹੈ ਤੇ ਨਵਾਂ ਅਪਲਾਈ ਨਹੀਂ ਹੋ ਰਿਹਾ, ਪਿੱਛੇ ਵਾਲੇ ਪੈਸੇ ਨਹੀਂ ਆ ਰਹੇ। ਇਸ 'ਚ ਕਾਫੀ ਕਨਫਿਊਜ਼ਨ ਹੈ ਸਾਨੂੰ ਤੇ ਉਹਦਾ ਪਤਾ ਕਿਵੇਂ ਕੀਤਾ ਜਾਵੇ। ਆਹ ਇੱਕ ਲੈਟਰ ਹੈ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਹ ਹੁਣ ਸੱਚ ਹੈ ਕਿ ਨਹੀਂ ਸੱਚ, ਇਹ ਤਾਂ ਮੈਨੂੰ ਪਤਾ ਨਹੀਂਗਾ, ਪਰ ਸੋਸ਼ਲ ਮੀਡੀਆ ਤੇ ਕਾਫੀ ਘੁੰਮ ਰਿਹਾ ਇਹ, ਤੇ ਇਹਨੂੰ ਸਹੀ ਜਾਂ ਨਹੀਂ ਸਹੀ ਹੋਣ ਦੀ ਮੈਂ ਪੁਸ਼ਟੀ ਤਾਂ ਨਹੀਂ ਕਰ ਸਕਦਾ, ਪਰ ਤੁਹਾਨੂੰ ਇਹ ਦੱਸ ਸਕਦਾ ਵੀ ਇਹਦਾ ਮਤਲਬ ਕੀ ਹੈ। ਉੱਪਰ ਇਹਦੇ Government of India, Ministry Defence, ਕੇਂਦਰੀ ਸੈਨਿਕ ਬੋਰਡ, ਵੈਸਟ ਬਲਾਕ, RK ਪੁਰਮ, ਦਿੱਲੀ ਲਿਖਿਆ ਹੋਇਆ। 3 ਅਪ੍ਰੈਲ 2025 ਦਾ ਇਹ ਲੈਟਰ ਜਾਰੀ ਹੈ। ਇਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਲਿਖਿਆ ਵੀ updation of KSB website of regarding, ਉਹਦੇ ਸੰਬੰਧ ਚ ਲੈਟਰ ਹੈ। ਜਿਹੜੀ ਇਹਦੀ ਪਹਿਲੀ ਲਾਈਨ ਹੈ, ਇਹਦਾ ਮਤਲਬ ਇਹ ਹੈ ਕਿ ਜਿਹੜੀ ਇਹ ਦਿੱਕਤ ਹੈ, ਇਹ ਵੈਬਸਾਈਟ ਦੀ ਕੰਮਕਾਜ ਚੱਲ ਰਿਹਾ, ਵੈਬਸਾਈਟ ਦੀ ਤਕਨੀਕੀ ਸਮੱਸਿਆ ਕਾਰਨ ਅਕਸਰ ਗੈਰ ਕਾਰਜਸ਼ੀਲ ਹੈ, ਜਿਹੜਾ ਅੰਤਮ ਸੁਧਾਰ ਲਈ ਕੇਸ ਲਿਆ ਗਿਆ ਤੇ ਵੈਬਸਾਈਟ ਨੂੰ ਅਪਗ੍ਰੇਡ ਦੀ ਪ੍ਰਕਿਰਿਆ ਨੂੰ ਤਕਰੀਬਨ 2-3 ਮੰਥ ਲੱਗ ਸਕਦੀ ਹੈ। 3 ਅਪ੍ਰੈਲ ਨੂੰ ਇਹ ਕਹਿ ਰਹੇ ਨੇ। KSB website has been a functionally due verification technical issue, ਉਹਦੀ ਕੋਈ ਦਿੱਕਤ ਆ ਰਹੀ ਹੈ, 2-3 ਮਹੀਨਿਆਂ ਤੱਕ ਇਹ ਚੱਲ ਸਕਦੀ ਹੈ। ਤੇ ਇਹਨਾਂ ਨੇ ਇਹ ਵੀ ਕਿਹਾ ਕਿ ਵੈਬ ਪੋਰਟਲ ਦੀ ਜਿਹੜੀ ਗੈਰ ਪਹੁੰਚਯੋਗਤਾ ਹੈ, ਉਹਦੇ ਕਾਰਨ ਅਸੀਂ ਹੇਠ ਲਿਖੀਆਂ ਪ੍ਰਕਿਰਿਆ ਨੂੰ ਅਤੇ ਰਜਿਸਟ੍ਰੇਸ਼ਨਾਂ ਨੂੰ ਬੰਦ ਕਰ ਦਿਆਂਗੇ, ਜਿਵੇਂ ਕਿ I card ਹੈ, ਜਿਵੇਂ ASM ਦੀ ਕੋਈ ਸ਼ਿਕਾਇਤ ਹੈ ਜਾਂ ZSB ਦੀ, RSP ਦੀ, KSP ਦੀ ਅਰਜ਼ੀ ਦੀ ਕੋਈ ਪ੍ਰਕਿਰਿਆ ਹੈ। ਆਹ ਚੀਜ਼ ਹੈ ਜਿਹੜੀ, ਇਹਦਾ ਮਤਲਬ ਇਹ ਹੈ ਵੀ ਇਹਨੂੰ ਵੀ ਅਸੀਂ ਬੰਦ ਕਰ ਦੇਵਾਂਗੇ। ਤੇ ਇਹ 31 ਮਾਰਚ 2000 ਨੂੰ ਕੱਟੀਆਂ ਗਈਆਂ ਮਿਤੀਆਂ ਸਕੀਮਾਂ ਸਹਿਤ ਲਾਗੂ ਹੋਣਗੀਆਂ।
ਤੇ ਅੱਗੇ ਇਹਨਾਂ ਨੇ ਲਿਖਿਆ ਕਿ ਬੇਨਤੀ ਕੀਤੀ ਜਾਂਦੀ ਆ ਤੇ ਆਪਣੇ ਹੋਲਡਰਾਂ ਨੂੰ ਘਬਰਾਉਣ ਦੀ ਲੋੜ ਨਹੀਂ, ਸੋਨੂੰ ਸੰਵੇਦਨਸ਼ੀਲ ਬਣਾਇਆ ਜਾਊਗਾ। KSP ਦੀਆਂ ਵੱਖ-ਵੱਖ ਅਰਜ਼ੀਆਂ ਨੂੰ ਜਮ੍ਹਾਂ ਕਰਨ ਲਈ ਸਾਰੀਆਂ ਲਾਈਨਾਂ ਤਰੀਕਾਂ ਨੂੰ ਪਹਿਲ ਨੂੰ ਵਧਾਵਾਂਗੇ ਤੇ ਤੁਹਾਨੂੰ ਜਲਦੀ ਹੀ ਸੂਚਿਤ ਕਰਾਂਗੇ। ਮੌਜੂਦਾ ਸਥਿਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਰੇ ਹਿੱਸੇਦਾਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਦੋਂ ਤੱਕ ਸਹਿਯੋਗ ਕਰਨ ਲਈ ਸਾਡੀ ਸਾਈਟ ਨੂੰ ਪੂਰਾ ਸਹਿਯੋਗ ਦਿੱਤਾ ਜਾਵੇ। ਇਹਦਾ ਮਤਲਬ ਇਹ ਹੈ ਵੀ ਜਿਹੜੀ ਹੁਣ ਡੇਟ ਹੁੰਦੀ ਹੈ ਲਾਸਟ, ਹਨਾ, ਤਕਰੀਬਨ 30 ਸਤੰਬਰ ਤੱਕ ਹੁੰਦੀ ਹੈ ਫਸਟ ਤੋਂ ਲੈ ਕੇ 12ਵੀਂ ਤੱਕ ਅਪਲਾਈ ਕਰਨ ਵਾਸਤੇ। ਉਹ ਕਹਿੰਦੇ ਅਸੀਂ ਵਧਾ ਦਿਆਂਗੇ ਡੇਟਾਂ। ਇਹ ਲੈਟਰ ਮੁਤਾਬਕ ਕਹਿ ਰਿਹਾ ਮੈਂ, ਵਧਾਉਣਗੇ ਜਾਂ ਨਾ ਵਧਾਉਣਗੇ ਉਹ ਤਾਂ ਆਪਾਂ ਨੂੰ ਕੁਝ ਕਹਿ ਨਹੀਂ ਸਕਦੇ, ਪਰ ਇਹ ਲੈਟਰ ਮੁਤਾਬਕ ਇਹ ਹੈ ਵੀ ਤੁਹਾਡੀਆਂ ਜਿਹੜੀਆਂ ਡੇਟਾਂ ਬਦਲਣੀਆਂ। ਹੁਣ ਸਾਨੂੰ ਦਿੱਕਤ ਇਹ ਆ ਰਹੀ ਹੈ ਵੀ ਬਹੁਤ ਸਾਰੇ ਫੋਨ ਆ ਰਹੇ ਨੇ, ਆਉਂਦੇ ਨੇ ਲੋਕ ਸਾਡੇ ਕੋਲੇ ਵੀ ਉਹ ਸਕਾਲਰਸ਼ਿਪ ਲੈਣੀ ਹੈ ਉਹਨਾਂ ਨੇ, ਉਹਦਾ ਕੀ ਹੱਲ ਕਰੀਏ। ਇਹ ਤੁਸੀਂ ਐਂ ਕਰਿਆ ਕਰੋ, ਗੂਗਲ ਤੇ ਜਾ ਕੇ ਨਾ KSB search ਕਰਕੇ ਦੇਖ ਲਿਆ ਕਰੋ। ਗੂਗਲ ਤੇ ਜਾ ਕੇ KSB login ਐਵੇਂ ਕਰਕੇ ਦੇਖਿਆ ਕਰੋ, ਜਾਂ ਕੇਂਦਰੀ ਸੈਨਿਕ ਬੋਰਡ ਦੀ ਆ ਸਾਈਟ ਖੁੱਲ ਜੂਗੀ ਤੇ ਇਹਦੇ 'ਚ ਤੁਸੀਂ ਲੌਗਇਨ ਕਰੋਗੇ ਐਵੇਂ ਕਰਕੇ ਤੇ ਆ ਚੱਕੀ ਜੀ ਘੁੰਮਣ ਲੱਗ ਜੂਗੀ, ਕਿਉਂਕਿ ਸਾਈਟ ਚੱਲ ਨਹੀਂ ਨਾ ਰਹੀ। ਜਦੋਂ ਇਹਦੇ ਤੇ ਸਾਈਟ ਚੱਲ ਪਈ ਤਾਂ ਉਦੋਂ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਉਹ ਕਿਵੇਂ ਅਪਲਾਈ ਕਰਨਾ, ਕਿਵੇਂ ਸਕੈਨ ਕਰਨਾ, ਮੈਂ ਪਹਿਲੀਆਂ ਵੀਡੀਓ 'ਚ ਵੀ ਸਮਝਾਇਆ ਹੋਇਆ। ਜੇ ਤੁਹਾਨੂੰ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਮੇਰਾ ਨੰਬਰ ਹੈ 85910 40001। ਆ ਦੇਖੋ, ਇਹ ਸਾਈਟ ਬੰਦ ਪਈ ਹੈ ਹੁਣ, ਕੁਝ ਹੋ ਹੀ ਨਹੀਂ ਰਿਹਾ ਨਾ ਇਹਦੇ ਤੇ। ਕੁਝ ਹੋਵੇ ਤਾਂ ਫਿਰ ਉਹ ਅੱਗੇ ਪ੍ਰਕਿਰਿਆ ਚਲੇ ਜਾਵੇ। ਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।